ਪਾਤਸ਼ਾਹ ਜੀ, ਆਪ ਜੀ ਦੀ ਮਹਿਮਾ ਹੋ ਰਹੀ ਆ, ਆਪ ਜੀ ਦੀ ਸੰਗਤ ਮਹਾਰਾਜ ਤੇਰੇ ਰੂਪ 'ਚ ਬੈਠੀ ਆ। ਮਹਾਰਾਜ, ਤੂੰ ਨਿਰਗੁਣ ਵੀ ਆ, ਸਰਗੁਣ ਵੀ ਆ। ਆਵਾਜ਼ ਜਿਹੜੀ ਹੈ ਨਿਰਗੁਣ ਆ, ਜਿਹੜੀ ਚੀਜ਼ ਦਿਸਣ ਚ ਆਉਂਦੀ ਹੈ ਸਰਗੁਣ ਆ। ਜਿਹੜਾ ਪਰਮਾਤਮਾ ਉਹ ਦੋਹਾਂ ਰੂਪ ਵਿੱਚ ਸਰਗੁਣ ਵੀ ਆਪੇ ਹੀ ਆ, ਨਿਰਗੁਣ ਵੀ ਆਪੇ ਹੀ ਆ। ਇੱਕ ਗੱਲ ਦਾ ਗਿਆਨ ਜ਼ਰੂਰ ਹੈ, ਜਿਹਨੂੰ ਮਹਾਂਪੁਰਸ਼ ਮਿਲ ਗਏ ਉਹਦੇ ਮਨ 'ਚ ਸੰਤੋਖ ਆਉਣਾ ਆ। ਜਿਹੜਾ ਪਰਮਾਤਮਾ ਉਹ ਸੰਤੋਖ ਰੂਪ ਆ। ਜਿਹੜਾ ਮਨ 'ਚ ਸੰਤੋਖ ਆ ਗਿਆ ਤਾਂ ਬੰਦਾ ਰੱਜ ਗਿਆ। ਜੇ ਸੰਤੋਖ ਨਹੀਂ ਆਇਆ ਤਾਂ ਜਿੰਨਾ ਮਰਜ਼ੀ ਧਨ ਹੋ ਜਾਏ, ਜਿੰਨੀ ਮਰਜ਼ੀ ਵਡਿਆਈ ਹੋ ਜਾਵੇ, ਜੋ ਕੁਛ ਵੀ ਮਰਜ਼ੀ ਹੋ ਜਾਏ, ਦੁਨੀਆ ਦੀ ਕੋਈ ਚੀਜ਼ ਨਹੀਂ ਕੰਮ ਕਰ ਸਕਦੀ। ਸੰਤ ਦਾ ਰੂਪ ਕੀ ਆ? ਗਿਆਨ। ਇਹ ਆਕਾਰ ਆ, ਇਹਦੇ ਵਿੱਚ ਗਿਆਨ ਆ, ਇਹਦੇ ਵਾਸਤੇ ਗਿਆਨ ਆ। ਜਿਹੜਾ ਵਿੱਚ ਇਹਦੇ ਹਨੇਰਾ ਆ ਨਾ ਜਾਣਨੇ ਦਾ, ਉਹ ਯਕੀਨ ਹੋਣਾ। ਸੰਤਾਂ ਜੋ ਬਚਨ ਬੋਲਿਆ ਸੱਤ ਬੋਲਿਆ। ਜਿਹੜਾ ਮਨ 'ਚ ਯਕੀਨ ਹੈ ਸੰਤਾਂ ਨੇ ਸੱਤ ਬੋਲਿਆ, ਉਸੇ ਵੱਲੋਂ ਉਹਦੇ ਅੰਦਰ ਗਿਆਨ ਪੈਦਾ ਹੋ ਜਾਣਾ ਹੈਗਾ। ਉਹਦੀ ਬਿਰਤੀ ਗਾਹਾਂ ਤੁਰਨੋਂ ਹਟ ਜਾਣੀ ਆ। ਕਿਉਂ? ਉਹ ਮੂਹਰੇ ਥੰਮ ਲੱਗ ਗਿਆ, ਉਹਦੇ ਗਾਹਾਂ ਜਾ ਨਹੀਂ ਸਕਦਾ, ਸੰਤ ਨੂੰ ਟੱਪ ਨਹੀਂ ਸਕਦਾ। ਸੰਤ ਗਿਆਨ ਸਰੂਪ ਆ। ਤਿੰਨਾਂ ਗੁਣਾਂ ਤੋਂ ਸਾਰੇ ਦੱਸਦੇ ਆ, ਰਜੋ ਗੁਣ, ਤਮੋ ਗੁਣ, ਸਤੋ ਗੁਣ। ਜਿਹੜਾ ਗਿਆਨ ਹੈ ਚੌਥਾ ਗੁਣ ਆ। ਜਿਹੜਾ ਗਿਆਨ ਆ ਇਹ ਹੈਗਾ ਕਿਹਨਾਂ ਵਾਸਤੇ? ਜਿਨ੍ਹਾਂ ਨੂੰ ਲੋੜ ਆ। ਜਿਹਨੂੰ ਕਿਸੇ ਨੂੰ ਬਣਾਉਣਾ ਹੋਵੇ, ਜਿੱਦਾਂ ਦਾ ਬਣਾਉਣਾ ਹੋਵੇ ਉੱਦਾਂ ਦੀ ਉਹਨੂੰ ਸੰਗਤ ਕਰਾਵੋ, ਉਹਨੂੰ ਆਪੇ ਹੀ ਉਸ ਚੀਜ਼ ਨੂੰ ਟੋਲ ਲੈਣਾ ਹੋਵੇ, ਮੈਨੂੰ ਜਿਹੜੀ ਚੀਜ਼ ਚਾਹੀਦੀ ਉਹ ਮਿਲ ਜਾਣੀ ਉਹਨੂੰ। ਜਿੰਨਾ ਚਿਰ ਉਹ ਸੰਗਤ ਨਹੀਂ ਕਰੂਗਾ, ਓਨਾ ਚਿਰ ਉਹਨੂੰ ਜਿੰਨਾ ਮਰਜ਼ੀ ਗਿਆਨ ਦੇ ਲਓ, ਗਿਆਨ ਦੇ ਵਿੱਚ ਰੱਖੋ, ਉਹਨੂੰ ਗਿਆਨ ਨਹੀਂ ਹੋਣਾ ਹੈਗਾ। ਜਿਹਨਾਂ ਚ ਅੰਦਰ ਸ਼ਰਧਾ ਪੈਦਾ ਹੋ ਗਈ, ਜਿੱਡੀ ਵੱਡੀ ਸ਼ਰਧਾ ਓਡੀ ਵੱਡੀ ਪ੍ਰਾਪਤੀ। ਮੈਂ ਤੁਹਾਡੇ ਸਾਹਮਣੇ ਬੈਠਾ, ਸਾਡੇ ਸੰਤ ਮਹਾਰਾਜ ਨੂੰ 61ਵਾਂ ਸਾਲ ਚੜ੍ਹ ਗਿਆ ਸੀ ਛੱਡੇ ਨੂੰ। ਮੈਂ ਉਹਨਾਂ ਤੋਂ ਬੇਨਤੀ ਕਰਦਾ ਰਹਿੰਦਾ ਸੀ ਗੁਪਤ ਤੌਰ 'ਤੇ, ਇੱਧਰ ਗਰਨਾ ਸਾਹਿਬ ਇੱਥੇ 20-25 ਮਿੰਟ ਦਸੂਹੇ ਦੇ ਕੋਲ ਆ, ਉੱਥੇ ਮੈਂ ਚੱਲ ਜਾਣਾ। ਮੈਂ ਕਿਹਾ ਘਰੋਂ ਨਿਕਲਣ ਚਿਰ ਹੋ ਗਿਆ, ਤਾਂ ਮੈਂ ਉੱਥੇ ਇੱਕ ਮੇਰਾ ਮਿੱਤਰ ਆ, ਉਹ ਸੀ ਛੱਡ ਗਿਆ ਆਹ 88 ਦਾ, ਉਹ ਹੁਣ ਸ਼ਹੀਦਾਂ ਵਿੱਚ ਆ। ਉਹਨੇ ਮੈਨੂੰ ਕਿਹਾ ਜਿਹਨੂੰ ਕਹੋ ਤੁਹਾਨੂੰ ਮਿਲਾ ਦੇਣਾ। ਮੈਂ ਕਿਹਾ ਮੈਂ ਲక్ష్ਮੀ ਮਿਲਾ ਦਿਓ, ਕਹਿੰਦੇ ਮਿਲਾ ਦਿੰਦੇ ਆ। ਉਹ ਤੁਰਨੇ ਦੀ ਮਜਲ ਨਹੀਂ ਹੈਗੀ, ਫੁਰਨੇ ਦੀ ਮਜਲ ਆ। ਜਿਹੜਾ ਉਹਨੇ ਫੁਰਨਾ ਕੀਤਾ, ਲక్ష్ਮੀ ਬੋਲ ਪਈ, ਏਦਾਂ ਹੱਥ ਕੀਤਾ ਮੇਰੇ ਨਾਲ, ਕਹਿੰਦੀ ਮੈਂ ਦਰਸ਼ਨ ਕਰ ਲਾ।
ਉਹਦਾ ਗੋਲ ਚਿਹਰਾ, ਗੋਰਾ ਰੰਗ, ਇੱਕ ਥੋੜ੍ਹੀ ਥੋੜ੍ਹੀ ਲਾਲੀ। ਮੈਂ ਕਿਹਾ ਤੂੰ ਕਿੱਦਾਂ ਚੱਲ ਗਈ ਵਿਸ਼ਨੂੰ ਮਹਾਰਾਜ ਕੋਲ? ਕਹਿੰਦੀ ਮੇਰਾ ਦਿਲ ਕੀਤਾ ਚੱਲ ਗਈ। ਜਿਹੜਾ ਦਿਲ ਵਾ ਇਹੋ ਹੀ ਆ ਜੋ ਕੁਛ ਵੀ ਆ, ਦਿਲ ਦੇ ਵਿੱਚ ਇਹ ਪਰਮਾਤਮਾ ਦਾ ਵਾਸਾ ਆ। ਦਿਲ ਹੋਣੇ ਕਰਕੇ ਹੀ ਜ਼ਾਹਰ ਹੁੰਦਾ, ਜੇ ਦਿਲ ਨਹੀਂ ਹੋਵੇ ਤਾਂ ਜ਼ਾਹਰ ਨਹੀਂ ਹੋ ਸਕਦਾ ਉਹ। ਦਿਲ ਨੂੰ ਦਿਲ ਜ਼ਾਹਰ ਕਰਦਾ ਹੈ। ਜਿੰਨੀ ਤੁਹਾਡੀ ਦੋਸਤੀ ਹੈਗੀ ਆ ਓਨੀ ਉਹਦੀ ਦੋਸਤੀ ਆ। ਜਿੰਨੀ ਚਿਰ ਹੋਰ ਚੀਜ਼ਾਂ ਨਾਲ ਦੋਸਤੀ ਆ, ਰੱਬ ਨਾਲ ਦੋਸਤੀ ਕਦੀ ਨਹੀਂ ਹੋ ਸਕਦੀ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਸਾਰੀਆਂ ਚੀਜ਼ਾਂ ਤੋਂ ਮਨ ਟੁੱਟੂਗਾ ਤਾਂ ਜਾ ਕੇ ਪਰਮੇਸ਼ਰ ਨੂੰ ਮਿਲ ਸਕਦਾ। ਜਿੰਨੇ ਚਿਰ ਨਹੀਂ ਟੁੱਟਦਾ, ਮੈਂ ਯਤਨ ਕਰਦਾ ਇਹ ਗੱਲ ਦਾ ਰੋਜ਼ ਹੀ ਵੀ ਸਾਰੀ ਚੀਜ਼ ਨੂੰ ਮੇਰੇ ਮਨ 'ਚ ਟੁੱਟ ਜਾਵੇ। ਜਦੋਂ ਮਨ ਟੁੱਟ ਗਿਆ, ਮੇਰੇ ਮਨ 'ਚ ਨਿਹਚਾ ਆਇਆ ਵੀ ਮੈਨੂੰ ਉਹ ਚੀਜ਼ ਪ੍ਰਾਪਤ ਹੋ ਗਈ। ਮਹਾਂਪੁਰਸ਼ਾਂ ਨੇ ਵਚਨ ਦਿੱਤਾ, ਕੀ ਆਖਿਆ? ਕਹਿੰਦੇ ਇੱਕ ਓੰਕਾਰ ਸ੍ਰਿਸ਼ਟੀ ਪੈਦਾ ਹੁੰਦੀ ਆ, ਇੱਕ ਓੰਕਾਰ ਵਿੱਚ ਸਮਾ ਜਾਂਦੀ ਆ। ਸਾਰੀ ਸ੍ਰਿਸ਼ਟੀ ਜਿਹੜੀ ਆ ਇੱਕ ਓੰਕਾਰ ਹੀ ਆ। ਕਿਉਂ? ਇਹਦੀ ਜੜ੍ਹ ਇੱਕ ਆ, ਜਿਹੜਾ ਪਰਮਾਤਮਾ ਉਹ ਤੋਂ ਸ੍ਰਿਸ਼ਟੀ ਪੈਦਾ ਹੋਈ ਜੋ ਆ, ਉਹਦਾ ਹੀ ਰੂਪ ਹੈ ਉਹ। ਤਾਂ ਗੁਰੂ ਮਹਾਰਾਜ ਆਪਣੀ ਬਾਣੀ 'ਚ ਲਿਖਿਆ ਗਿਆ, ਇਹ ਹਰ ਕਾ ਰੂਪ ਹੈ, ਹਰ ਰੂਪ ਨਜ਼ਰੀ ਆਇਆ। ਪਰ ਕਿਸੇ ਨੂੰ ਆਉਣਾ ਜਿਹਦੇ ਜਿਹੜੀ ਵਾਸਤਾ ਉੱਥੇ ਜਾਊਗੀ। ਬਾਕੀ ਦੀਆਂ ਚੀਜ਼ਾਂ ਦੀਂਹਦੀਆਂ ਹੈਗੀਆਂ, ਜਿੰਨਾ ਚੀਜ਼ਾਂ ਦੀਂਹਦੀਆਂ ਉਹਨਾਂ ਚ ਕੋਈ ਚੀਜ਼ਾਂ ਦਾ ਗਿਆਨ ਨਹੀਂ, ਉਹਨੂੰ ਰੱਬੀ ਗਿਆਨ ਨਹੀਂ ਹੈਗਾ। ਜਿਹਨਾਂ ਚੀਜ਼ਾਂ ਦਾ ਗਿਆਨ ਮੁੱਕ ਗਿਆ, ਫਿਰ ਰੱਬੇ ਰੱਬੇ ਹੋਰ ਕੋਈ ਹੈ ਨਹੀਂ। ਕਿਉਂ? ਮੈਨੂੰ ਯਕੀਨ ਆ ਗਿਆ ਸੰਤ ਮਹਾਰਾਜ ਨੇ ਜੋ ਬਚਨ ਕੀਤਾ ਉਹਦੇ ਵਿੱਚ ਲੇਕਿਨ ਅੰਚਰ ਫਰਕ ਨਹੀਂ ਹੈਗਾ। ਦੂਜਾ ਬਚਨ ਕੀਤਾ ਵੀ ਕਿਸੇ ਨੂੰ ਮਾੜਾ ਨਹੀਂ ਸਮਝਣਾ। ਜੇ ਮੈਂ ਮਾੜਾ ਸਮਝੂਗਾ ਤਾਂ ਮੈਂ ਪਾਰਟੀ ਬਾਜੀ 'ਚ ਹਾਂ। ਜਿੰਨੀ ਸੇਫਟੀ ਹੈ ਸਾਰੀ ਪਾਰਟੀ ਬਾਜੀ ਵਿੱਚ ਵਾ। ਅੱਗ ਦਾ ਪਾਣੀ ਵਿਰੋਧੀ ਹੈ, ਪਾਣੀ ਅੱਗ ਦਾ ਵਿਰੋਧੀ ਆ, ਧਰਤੀ ਦੋਹਾਂ ਦੀ ਵਿਰੋਧੀ ਆ, ਹਵਾ ਤਿੰਨਾਂ ਦੀ ਵਿਰੋਧੀ ਆ। ਇਹ ਸਾਰੀ ਸ੍ਰਿਸ਼ਟੀ ਵਿਰੋਧ ਤੋਂ ਪੈਦਾ ਕੀਤੀ, ਵਿਰੋਧ ਨਾਲ ਚੱਲ ਰਹੀ ਆ। ਜਿਹੜੀ ਏਕਤਾ ਹੈਗੀ ਉੱਥੇ ਚੁੱਪ ਆ, ਉੱਥੇ ਬੋਲਣ ਦੀ ਗੁੰਜਾਇਸ਼ ਨਹੀਂ ਹੈਗੀ, ਚੁੱਪ। ਕਿਉਂ? ਉਹ ਜਿੱਥੇ ਪਹੁੰਚਣ ਤੋਂ ਪਹੁੰਚ ਗਏ ਆ, ਉਹ ਉੱਥੇ ਹੋਰ ਕੁਛ ਹੈ ਨਹੀਂ, ਚੁੱਪ ਆ। ਉਹ ਜਿਹੜਾ ਆਨੰਦ ਆ ਨਾ, ਜਿਹੜਾ ਜਿਹਨੂੰ ਆਉਂਦਾ ਉਹ ਹੀ ਜਾਣਦਾ, ਦੂਜਾ ਨਹੀਂ ਜਾਣ ਸਕਦਾ। ਹੁਣ ਤੁਸੀਂ ਦੇਖੋ, ਇੱਕ ਚੋਰ ਦੀ ਸਾਖੀ ਦਿੱਤੀ ਹੋਈ ਆ। ਇੱਕ ਨਾ ਚੋਰ ਰਾਜੇ ਦੇ ਪਿੱਛੇ ਲੱਗੇ ਕਿ ਰਾਜਾ ਭਗਤ ਬਾਣੀ ਭਗਤੀ ਕਰਨ ਨੂੰ ਤੁਰ ਪਿਆ ਉਹ, ਪਰ ਗੁਰੂ ਨੇ ਧਾਰਨ ਕੀਤਾ। ਉਹ ਇੱਕ ਦਿਨ ਗਿਆ, ਜਦੋਂ ਸਤਸੰਗ ਹੋਣ ਲੱਗਾ ਆ, ਸਤਸੰਗ ਦੇ ਵਿੱਚ ਗਿਆ ਤਾਂ ਉੱਥੇ ਕੀ ਸੁਣਿਆ ਵੀ ਗੁਰੂ ਤੋਂ ਬਿਨਾਂ ਗਤੀ ਨਹੀਂ ਹੁੰਦੀ ਹੈਗੀ। ਉਹਨੇ ਕਿਹਾ ਮੈਂ ਗੁਰੂ ਤਾਂ ਧਾਰਨ ਕੀਤਾ ਨਹੀਂ। ਉਹਨੇ ਮਨ 'ਚ ਤੱਕ ਲਿਆ, ਜਿਹੜਾ ਸਵੇਰ ਨੂੰ ਮੈਨੂੰ ਮਿਲ ਗਿਆ ਮੈਂ ਉਹਨੂੰ ਗੁਰੂ ਧਾਰਨਾ ਹੈਗਾ। ਉਹਦੇ ਪਿੱਛੇ ਚੋਰ ਲੱਗਾ ਹੋਇਆ ਰਾਜੇ ਦੇ ਪਿੱਛੇ ਵੀ, ਰਾਜਾ ਘਰੋਂ ਨਿਕਲਿਆ ਕੋਈ ਨਾ ਕੋਈ ਧਨ ਲੈ ਕੇ ਨਿਕਲਿਆ ਹੋਊਗਾ ਉਹ। ਉਹਨੇ ਇੱਕ ਲਾਲ ਘਰੋਂ ਲੈ ਕੇ ਨਿਕਲਿਆ ਰਾਜਾ। ਉਹ ਜਦੋਂ ਦਿਨ ਚੜ੍ਹਿਆ, ਉਹ ਚੋਰ ਤਾਂ ਦੌੜਿਆ ਰਾਜੇ ਵੱਲ, ਤਾਂ ਰਾਜਾ ਦੌੜਿਆ ਚੋਰ ਵੱਲ ਨੂੰ।
ਰਾਜੇ ਨੇ ਸੋਚਿਆ ਵੀ ਇਹ ਵੀ ਇਕੱਲਾ ਤਾਂ ਮੈਂ ਵੀ ਇਕੱਲਾ, ਹੁਣ ਯੁੱਧ ਹੋ ਜਾਊਗਾ ਸਾਡਾ, ਜੋ ਹੋਊ ਸੋ ਹੋਊ। ਉਹ ਕਹਿੰਦਾ, ਆਓ ਗੁਰਦੇਵ, ਆਓ ਗੁਰਦੇਵ। ਉਹ ਉਹਨੂੰ ਗੁਰਦੇਵ ਕਹਿੰਦਾ, ਉਹ ਕਹਿੰਦਾ, ਮੈਂ ਚੋਰ ਹਾਂ, ਜੇ ਤੂੰ ਮੈਨੂੰ ਗੁਰਦੇਵ ਮੰਨਣਾ ਤਾਂ ਜੋ ਕੁਛ ਤੇਰੇ ਕੋਲ ਹੈਗਾ ਮੇਰੇ ਮੂਹਰੇ ਰੱਖ। ਉਹਦੇ ਉੱਤੇ ਇੱਕ ਲਾਲ ਸੀਗਾ, ਉਹ ਲਾਲ ਮੋਹਰ ਰੱਖਿਆ ਉਹਨੂੰ ਕਿ ਮੇਰੇ ਆਉਣ ਤੋਂ ਤੂੰ ਉੱਠਣਾ ਨਹੀਂ ਹੈਗਾ, ਮੈਂ ਆਉਂਗਾ ਫਿਰ ਤੂੰ ਉੱਠਣਾ। ਪਿਛਲੇ ਯੁੱਗਾਂ ਦੀ ਗੱਲ ਹੋਇਆ ਉਹ, ਹੁਣ ਦੇ ਯੁੱਗ ਦਾ ਬੰਦਾ ਮਰ ਜਾਣਾ ਸੀਗਾ ਕਿ ਹੁਣ 30-40 ਦਿਨ ਜੀ ਸਕਦਾ ਆ। ਪਿੱਛੇ ਇੱਕ ਬੰਦੇ ਨੇ ਵਰਤ ਰੱਖਿਆ ਸਾਡੇ ਸਿੱਖ ਨੇ, ਉਹ 60-65 ਦਿਨ ਜੀਆ, ਮਰ ਗਿਆ ਸੀਗਾ ਉਹ। ਅੰਮ੍ਰਿਤਸਰ ਸਾਹਿਬ 'ਚ ਹੋਈ ਸੀ ਚਰਚ ਖੇਡ ਹੋਈ ਸੀ। ਉਹ ਯੁੱਗਾਂ ਵਿੱਚ ਮਰਦਾ ਨਹੀਂ ਸੀਗਾ ਬੰਦਾ, ਕਦੀ ਹੱਡੀ 'ਚ ਪ੍ਰਾਣ ਰਹੇ ਹੈਗੇ ਆ, ਕਦੀ ਚਮੜੀ 'ਚ ਰਹੇ ਹੈਗੇ ਆ। ਜਿਹੜੇ ਹੁਣ ਪੁਰਾਣੇ ਆ, ਹੁਣ ਹਿਰਦੇ ਵਿੱਚ ਆ। ਨਾ ਖਾਓ ਪੀਓ ਤਾਂ ਸਰੀਰ ਨਹੀਂ ਚੱਲਦਾ ਹੈਗਾ। ਉਹ ਰਾਜੇ ਨੂੰ ਇਹ ਗੱਲ ਕਹਿ ਕੇ ਚਲੇ ਗਿਆ ਵੀ ਤੂੰ ਆ ਮੇਰੇ ਆ ਕੇ ਮੈਨੂੰ ਉੱਠਣਾ ਨਹੀਂ ਹੈਗਾ। ਇੱਕ ਸਾਲ ਹੋ ਗਿਆ ਰਾਜੇ ਨੂੰ ਉੱਥੇ ਬੈਠੇ ਨੂੰ। ਮੀਂਹ ਪਿਆ, ਸੰਢਾਂ ਲੱਗੀਆਂ, ਗਰਮੀਆਂ ਲੱਗੀਆਂ, ਸਭ ਕੁਛ ਹੋਇਆ, ਉਹ ਉੱਠਿਆ ਨਹੀਂ ਰਾਜਾ। ਭਗਵਾਨ ਤੇ ਭਗਤਾਂ ਦੁੱਖ ਨਹੀਂ ਸਹਿਣ ਕਰ ਹੁੰਦਾ। ਭਗਵਾਨ ਆਏ, ਕਹਿੰਦੇ, ਰਾਜਾ ਉੱਠ। ਕਹਿੰਦਾ, ਮੈਂ ਤਾਂ ਨਹੀਂ ਉੱਠਣਾ। ਕੀ ਗੱਲ ਆ? ਮੇਰਾ ਗੁਰੂ ਮੈਨੂੰ ਕਹਿ ਕੇ ਮੇਰੇ ਆਏ ਬਿਨਾਂ ਤੂੰ ਉੱਠਣਾ ਨਹੀਂ ਹੈਗਾ। ਉਹ ਤਾਂ ਚੋਰ ਸੀਗਾ, ਉਹ ਤੈਨੂੰ ਠੱਗਣਾ, ਤੈਨੂੰ ਠੱਗ ਕੇ ਲੈ ਗਿਆ। ਕਹਿੰਦਾ, ਨਹੀਂ, ਉਹ ਨਹੀਂ ਚੋਰ ਸੀਗਾ, ਤੂੰ ਚੋਰ ਆ, ਉਹਦੀ ਕਿਰਪਾ ਨਾਲ ਤੂੰ ਆਇਆ, ਅੱਗੇ ਨਾ ਤੂੰ ਆ ਗਿਆ। ਉਹ ਨਹੀਂ ਚੋਰ ਰਾਜਾ ਨਹੀਂ ਉੱਠਿਆ। 2 ਸਾਲ ਹੋਰ ਲੰਘ ਗਏ, 3 ਸਾਲ ਹੋ ਗਏ ਬੈਠੇ ਨੂੰ। ਉਹ ਮਹਾਰਾਜ ਆਏ ਵੇ, ਉੱਠ, ਜਿਹਨੂੰ ਤੂੰ ਚੇਤੇ ਕਰਦਾ ਮੈਂ ਉਹੀ ਹਾਂ। ਕਹਿੰਦਾ, ਨਹੀਂ, ਮੇਰਾ ਗੁਰਦੇਵ ਆਊਗਾ ਤਾਂ ਮੈਂ ਉੱਠਣਾ ਹੈਗਾ ਆ। ਉਹਨੇ ਕਿਹਾ, ਤੈਨੂੰ ਠੱਗਣ ਵਾਸਤੇ ਤੇਰੇ ਤੋਂ ਲਾਲ ਠੱਗ ਕੇ ਲੈ ਗਿਆ, ਉਹ ਨਹੀਂ ਆਉਣਾ ਹੈਗਾ। ਕਹਿੰਦਾ, ਨਹੀਂ ਤਾਂ ਮੈਂ ਉੱਠਣਾ ਨਹੀਂ ਹੈਗਾ। ਫਿਰ ਭਗਵਾਨ ਗਏ ਉਹਦੇ ਕੋਲ, ਚੋਰ ਦੇ ਕੋਲ ਗਏ ਵੀ ਚੱਲ, ਜਿਹਨੂੰ ਤੂੰ ਬਿਠਾਲ ਕੇ ਤੇ ਉਹਦੀ ਖਬਰ ਨਹੀਂ ਲਈ, 3 ਸਾਲ ਹੋ ਗਏ ਬੈਠੇ ਨੂੰ, ਜਾ ਕੇ ਹਾਲਤ ਦੇਖੋ ਜੀ ਕੀ ਹੋਈ ਜੋ ਆ। ਉਹ ਕਹਿੰਦਾ, ਕਿਹਨੂੰ ਬਿਠਾਲ ਕੇ ਆਇਆ? ਕਹਿੰਦਾ, ਜਿਹਦੇ ਕੋਲ ਲਾਲ ਠੱਗ ਕੇ ਲਿਆ ਸੀਗਾ। ਉਹ ਕਹਿੰਦਾ, ਤੂੰ ਕੌਣ ਵਾ? ਕਹਿੰਦਾ, ਮੈਂ ਭਗਵਾਨ ਵਾਂ। ਉਹਨੂੰ ਲਿਆਂਦਾ। ਉੱਥੇ ਸਾਡੀ ਬਾਣੀ 'ਚ ਇੱਕ ਤੁਕ ਲਿਖੀ ਹੋਈ ਆ, ਗੁਰ ਗੋਬਿੰਦ ਦੋਵੇਂ ਖੜੇ ਤਿਸ ਕੋ ਲਾਗੂ ਪਾਏ, ਬਲਿਹਾਰੀ ਗੁਰ ਆਪਣੇ ਜਾਂ ਸਤਿਗੁਰ ਦੀਆ ਮਿਲਾਏ। ਸਤਿਗੁਰਾਂ ਤੇ ਬਿਨਾਂ ਗੱਲ ਨਹੀਂ ਬਣਨੀ।